ਗੰਦ ਹੈ, ਬਿਮਾਰੀਆਂ ਦਾ ਘਰ, ਬਹੁਤ ਜ਼ਿਆਦਾ ਮਾੜੀ ਹਾਲਤ ਹੈਗੀ ਹੈ। ਕਰੋੜਾਂ ਰੁਪਇਆ ਲੱਗ ਚੁੱਕਿਆ ਹੈ, ਪਰ ਇਸ ਦੀ ਹਾਲਤ ਹਲੇ ਵੀ ਮਾੜੀ ਹੈ, ਤਰਸਯੋਗ ਹਾਲਤ। ਬੱਚੇ ਵੀ ਖੇਡਦੇ ਹੈਗੇ ਆ, ਇਹਨਾਂ ਨੂੰ ਰੋਜ਼ ਕਿਵੇਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ। Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਬੁੱਢਾ ਨਾਲਾ ਹੈਗਾ ਜੀ, ਜਿਸ ਨੂੰ ਬੁੱਢਾ ਦਰਿਆ ਵੀ ਕਿਹਾ ਜਾਂਦਾ ਸੀਗਾ, ਤੇ ਅੱਜ ਵੀ ਇਹਦੀ ਮਾੜੀ ਹਾਲਤ ਹੈਗੀ ਹੈ, ਕਰੋੜਾਂ ਰੁਪਇਆ ਖਰਚ ਕਰਨ ਤੋਂ ਬਾਅਦ ਵੀ। ਆਓ ਤੁਹਾਨੂੰ ਦਿਖਾਉਂਦੇ ਹਾਂ ਬੁੱਢੇ ਨਾਲੇ ਦੀ ਕਿੱਦਾਂ ਦੀ ਹਾਲਤ ਹੈਗੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਬੁੱਢੇ ਨਾਲੇ ਦੇ ਕੋਲ ਅਸੀਂ ਖੜੇ ਹੋਏ ਹਾਂ। ਇਹ ਨਵੀਂ ਸੜਕ ਵੀ ਬਣਾਈ ਗਈ ਸੀਗੀ ਬੁੱਢੇ ਨਾਲੇ ਦੇ ਕੋਲ, ਤੇ ਆਹ ਤੁਸੀਂ ਦੇਖੋ, ਇਹ ਸੜਕ ਹੈਗੀ ਹੈ, ਵਧੀਆ ਸੜਕ ਬਣੀ ਹੈਗੀ, ਲੋਕਾਂ ਵਾਸਤੇ ਆਸਾਨੀ ਜ਼ਰੂਰ ਹੋਈ ਹੈ, ਪਰ ਸਾਰੇ ਡਿਵੈਲਪਮੈਂਟ ਦੇ ਕੰਮ ਹੁੰਦੇ ਪਏ ਹੈ, ਪਰ ਇਸ ਬੁੱਢੇ ਨਾਲੇ ਦਾ ਜਿਹੜਾ ਕੰਮ ਹੈ, ਉਹ ਹੀ ਨਹੀਂ ਹੁੰਦਾ ਪਿਆ। ਹੁਣੀ ਵੀ ਇੱਕਦਮ ਬੁੱਢਾ ਨਾਲਾ, ਕਾਲਾ ਕਾਲਾ ਪਾਣੀ ਹੈਗਾ, ਬਹੁਤ ਜ਼ਿਆਦਾ ਹੀ ਬੋ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਨਾਲ ਲੋਕੀ ਵੀ ਰਹਿੰਦੇ ਹੈਗੇ ਆ, ਬੱਚੇ ਵੀ ਦੇਖੋ ਹੈਗੇ, ਆਹ ਘਰ ਹੈਗੇ ਲੋਕਾਂ ਦੇ ਬਣੇ ਹੋਏ, ਤੇ ਇਹਨਾਂ ਨੂੰ ਕਿੰਨਾ ਮੁਸ਼ਕਿਲ ਹੁੰਦਾ ਹੋਏਗਾ ਬੁੱਢੇ ਨਾਲੇ ਦੇ ਕੋਲ ਰਹਿੰਦੇ ਹੋਏ। ਬੜੀ ਮਾੜੀ ਹਾਲਤ ਹੈਗੀ ਹੈ, ਤੁਸੀਂ ਆਪ ਦੇਖੋ ਜੀ। ਸਾਹਮਣੇ ਜੋ ਹੈ ਠੇਕਾ ਵੀ ਖੁੱਲਿਆ ਹੈਗਾ। ਜਦ ਅਸੀਂ ਆ ਰਹੇ ਸੀਗੇ ਤੇ ਦੋ ਤਿੰਨ ਠੇਕੇ ਉਸ ਸਾਈਡ ਵੀ ਸਾਨੂੰ ਨਜ਼ਰ ਆਏ। ਮਤਲਬ ਇੰਨੇ ਠੇਕੇ ਖੁੱਲਦੇ ਪਏ ਹੈਗੇ, ਜਿੰਨੇ ਸਕੂਲ ਖੁੱਲਣੇ ਚਾਹੀਦੇ ਸੀਗੇ। ਸਰਕਾਰਾਂ ਨੇ ਕਰੋੜਾਂ ਰੁਪਇਆ ਲਾਤਾ, ਹਰ ਐਮਐਲਏ ਨੇ ਕੋਸ਼ਿਸ਼ ਕੀਤੀ, ਪਰ ਇਹ ਬੁੱਢਾ ਦਰਿਆ, ਜਿਹਨੂੰ ਹੁਣ ਬੁੱਢਾ ਨਾਲਾ ਕਿਹਾ ਜਾਂਦਾ, ਉਹਨੂੰ ਸਾਫ਼ ਨਹੀਂ ਕਰ ਪਾਇਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਆਹ ਦੇਖੋ, ਨਾਲ ਲੋਕੀ ਵੀ ਰਹਿੰਦੇ ਹੈਗੇ ਆ, ਪੂਰਾ ਫੈਮਿਲੀ ਹੈਗੀ ਹੈ, ਤੇ ਨਾਲ ਹੀ ਇਹ ਬੁੱਢਾ ਨਾਲਾ ਹੈਗਾ। ਇਸ ਨੂੰ ਜੋ ਹੈ ਕਰੋੜਾਂ ਰੁਪਇਆ ਲੱਗ ਚੁੱਕਿਆ ਹੈ, ਪਰ ਇਸ ਦੀ ਹਾਲਤ ਹਲੇ ਵੀ ਮਾੜੀ ਹੈ, ਤਰਸਯੋਗ ਹਾਲਤ। ਵੱਧ ਤੋਂ ਵੱਧ ਵੀਡੀਓ ਨੂੰ ਮਾਰ ਦਿਓ ਜੀ ਸ਼ੇਅਰ, ਲੋਕਾਂ ਤੱਕ ਗੱਲ ਪਹੁੰਚੇ ਕਿ ਇਹ ਬੁੱਢੇ ਨਾਲੇ ਦੀ ਜਿਹੜੀ ਹਾਲਤ ਹੈਗੀ ਹੈ, ਬੜੀ ਮਾੜੀ ਹੈ, ਇਸ ਨੂੰ ਠੀਕ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਘਰ ਵੀ ਬਣੇ ਹੋਏ ਹੈ, ਦੂਰ ਦੂਰ ਤੱਕ ਲੋਕਾਂ ਦੇ ਘਰ ਹੈਗੇ ਆ, ਪਰ ਬੁੱਢੇ ਨਾਲੇ ਦੀ ਹਾਲਤ ਉੱਦਾਂ ਦੀ ਉੱਦਾਂ ਬਣੀ ਹੋਈ ਹੈ। ਨਾਲ ਜ਼ਰੂਰ ਇਹ ਕਵਰਿੰਗ ਜੀ ਕੀਤੀ ਹੋਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਤਾਰਾਂ ਜੀ ਲਗਾਈ ਹੋਈ ਹੈ। ਬੜੀ ਜ਼ਿਆਦਾ ਮਾੜੀ ਹਾਲਤ, ਬੋ ਬਹੁਤ ਜ਼ਿਆਦਾ ਆ ਰਹੀ ਹੈ, ਗੰਦਗੀ ਦਾ ਘਰ ਦੇਖ ਸਕਦੇ ਹੋ। ਬੱਚੇ ਵੀ ਖੇਡਦੇ ਹੈਗੇ ਆ, ਇਹਨਾਂ ਨੂੰ ਰੋਜ਼ ਕਿਵੇਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ।
ਅਸੀਂ ਜਾਲੀ ਵਿੱਚੋਂ ਵੀ ਦੇਖ ਸਕਦੇ ਹੋ ਕਿੰਨਾ ਕੁ ਗੰਦ ਜਿਹੜਾ ਪਿਆ ਹੋਇਆ ਹੈ। ਉਹ ਦੇਖੋ ਜੀ, ਕਿੰਨਾ ਗੰਦ ਹੈ, ਬਿਮਾਰੀਆਂ ਦਾ ਘਰ, ਬਹੁਤ ਜ਼ਿਆਦਾ ਮਾੜੀ ਹਾਲਤ ਹੈਗੀ ਹੈ। ਉਮੀਦ ਕਰਦੇ ਹਾਂ, ਕਰਨ ਦਾ ਕੋਈ ਫਾਇਦਾ ਹੈ ਨਹੀਂ, ਪਰ ਹੋ ਸਕਦਾ ਕਿ ਕੰਮ ਜਿਹੜਾ ਵਧੀਆ ਹੋਏ। ਹਾਂ, ਤੁਸੀਂ ਦੇਖੋ, ਬਹੁਤ ਬਹੁਤ ਜ਼ਿਆਦਾ ਆ ਰਹੀ ਹੈ, ਲੋਕਾਂ ਦਾ ਮਾੜਾ ਹਾਲਤ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪੂਰੇ ਘਰ ਹੈਗੇ ਆ, ਉੱਧਰ ਵੀ ਤੁਹਾਨੂੰ ਦਿਖਾਇਆ, ਉੱਧਰ ਵੀ ਘਰ ਹੈਗੇ ਆ। ਕਦ ਠੀਕ ਹੋਏਗਾ ਬੁੱਢੇ ਨਾਲਾ, ਇਸ ਦੀ ਹਾਲਤ ਕਦ ਸੁਧਰੇਗੀ, ਦੇਖਣਾ ਹੋਏਗਾ। ਆਹ ਦੇਖੋ, ਗੱਡੀਆਂ ਵੀ ਨਿਕਲਦੀ ਪਈਆਂ, ਬਾਈਕ ਨਿਕਲਦੇ ਪਏ ਆ। ਹਾਲਤ ਉੱਦਾਂ ਦੀ ਉੱਦਾਂ ਹੀ ਹੈਗੀ ਹੈ। ਡਿਵੈਲਪਮੈਂਟ ਆ ਤੁਸੀਂ ਦੇਖ ਸਕਦੇ ਹੋ, ਗੰਦਗੀ ਵੀ ਫੈਲੀ ਹੋਈ ਹੈ। ਆਹ ਦੇਖੋ ਕਿਵੇਂ ਨਾਲੇ ਦਾ ਪਾਣੀ ਫਲੋ ਕਰਦਾ ਪਿਆ ਹੈ। ਵੱਧ ਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਇਹ ਸੀਗੀ ਜੀ ਬੁੱਢੇ ਨਾਲੇ ਦੀ ਮਾੜੀ ਹਾਲਤ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਬੁੱਢੇ ਨਾਲੇ ਦੀ ਬੜੀ ਮਾੜੀ ਹਾਲਤ ਹੈਗੀ ਹੈ। ਕਰੋੜਾਂ ਰੁਪਇਆ ਸਰਕਾਰ ਦਾ ਲੱਗ ਚੁੱਕਿਆ ਹੈ, ਪਰ ਹਾਲੇ ਤੱਕ ਇਹ ਬੁੱਢਾ ਨਾਲਾ ਸਹੀ ਨਹੀਂ ਹੋਇਆ। ਬਾਕੀ ਦੇਖਦੇ ਹਾਂ ਕਦ ਇਸ ਦੀ ਜਿਹੜੀ ਰੰਗ ਰੂਪ ਹੈ, ਇਹ ਕਾਲਾ ਪਾਣੀ ਕਦ ਜਿਹੜਾ ਠੀਕ ਹੋਏਗਾ। ਇਦਾਂ ਦੀ ਖਬਰਾਂ ਵਾਸਤੇ ਜੁੜੇ ਰਹੋ। ਮੈਂ ਜੀ ਗੁਪਤਾ, Ludhiana Information. Thank you.